ਅਸਲਾਮ ਅਲੈਕੁਮ। ਉਮੀਦ ਕਰਦੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਬਿਕਰਮ ਮਜੀਠੀਆ ਨੇ ਭਾਈ ਅਮ੍ਰਿਤਪਾਲ ਤੇ ਉਹਨਾਂ ਦੇ ਪਰਿਵਾਰ ਦੇ ਉੱਤੇ ਲਾਇਆ ਵੱਡਾ ਇਲਜ਼ਾਮ। ਮਾਨ ਸਿੰਘ ਖਾਰਾ ਨੇ ਦਿੱਤਾ ਕਰਾਰਾ ਜਵਾਬ। ਮਾਮਲਾ ਕੀ ਹੈ, ਕੀ ਇਲਜ਼ਾਮ ਹੈ, ਇਸ ਦੇ ਬਾਰੇ ਅਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਨੇ ਆਂ, ਫਿਰ ਕਰਨੇ ਆਂ ਉਸ ਤੇ ਵਿਚਾਰ।
ਇੱਕ ਹੋਰ ਵੱਡੀ ਖਬਰ ਦਾ ਰੁਖ ਕਰਦੇ ਹਾਂ। ਖਬਰ ਜੁੜੀ ਆ ਭਾਈ ਅਮ੍ਰਿਤਪਾਲ ਸਿੰਘ ਦੇ ਨਾਲ ਤੇ ਉਸ ਦੇ ਭਰਾ ਦੇ ਨਾਲ, ਜੋ ਮਜੀਠੀਆ ਅੱਜ ਕਹਿ ਰਿਹਾ, ਇੱਕ ਵੀਡੀਓ ਵਾਇਰਲ ਕਰ ਦਿੱਤੀ ਆ, ਨਾ ਉਹਦੇ ਵਿੱਚ ਮੂੰਹ ਦਿੰਦਾ, ਨਾ ਕੋਈ ਸਿਰ ਦਿੰਦਾ ਹੈਗਾ। ਕਹਿੰਦਾ ਕਿ ਭਾਈ ਅਮ੍ਰਿਤਪਾਲ ਸਿੰਘ ਦਾ ਭਰਾ ਹੈਗਾ, ਪੀਲਾ ਪਰਨਾ ਬੰਨ੍ਹ ਦਿੱਤਾ, ਕੇਸ ਦਾੜ੍ਹੀਆਂ ਵਾਲੇ ਪਤਾ ਨਹੀਂ ਕਿੰਨਾ ਕੁ ਚਿੱਟਾ ਪੀਂਦੇ ਆ। ਮਜੀਠੀਆ, ਤੂੰ ਆਪਣੀ ਪੀੜ੍ਹੀ ਥੱਲੇ, ਆਪਣੀ ਮੰਜੀ ਥੱਲੇ ਸੋਟਾ ਫੇਰ, ਤੇਰਾ ਦਿਮਾਗ ਹੱਲ ਗਿਆ ਲੱਗਦਾ ਤੈਨੂੰ ਵੀ ਹੁਣ। ਹੰਕਾਰ ਤੇਰੇ ਇੰਨਾ ਚੜ੍ਹ ਚੁੱਕਿਆ ਗਾ, ਹੰਕਾਰ ਨੂੰ ਰੱਬ ਦੀ ਮਾਰ ਜ਼ਰੂਰ ਪੈਂਦੀ ਆ ਤੇ ਤੈਨੂੰ ਭਗਵੰਤ ਮਾਨ ਫੜ ਕੇ ਅੰਦਰ ਕਰੂਗਾ ਤੇ ਫਿਰ ਤੂੰ ਚੀਕਾਂ ਮਾਰੇਗਾ। ਇਹ ਥੋੜ੍ਹਾ ਟਾਈਮ ਹੀ ਆ, ਤੂੰ ਦੇਖ ਲਈਂ। ਪਹਿਲਾਂ ਤੁਹਾਨੂੰ ਮੈਂ ਵਕੀਲ ਸਾਹਿਬ ਦੀ ਵੀਡੀਓ ਸੁਣਾਉਣਾ, ਫਿਰ ਇਸ ਮਜੀਠੀਏ ਦੀ ਵੀਡੀਓ ਸੁਣਾਉਣਾ, ਫਿਰ ਅੱਗੇ ਇੱਕ ਹੋਰ ਨੇ ਲਿਖਿਆ ਹੋਇਆ, ਵੀਰ ਨੇ ਕਮੈਂਟ ਵੀ ਲਿਖਿਆ, ਉਹਨੇ ਵੀਡੀਓ ਵੀ ਪਾਈ ਆਪਣੇ ਪੇਜ ਉੱਤੇ, ਕਹਿੰਦਾ ਹੋ ਸਕਦਾ ਮਜੀਠੀਏ ਤੋਂ ਭੁੱਲ ਕੇ ਆਪਦੀ ਵੀਡੀਓ ਪੈ ਗਈ ਹੋਵੇ। ਆਹ ਵੇਖ ਲਓ, ਤੁਹਾਡੇ ਆਹ ਹਾਲਾਤ ਨੇ ਇਹ। ਤੁਸੀਂ ਕਿੰਨੇ ਕੁ ਕਿਰਦਾਰ ਕੁਸ਼ੀ ਕਰਨਾ ਚਾਹੁੰਦੇ ਹੋ? ਸਿਰਫ ਅਮ੍ਰਿਤਪਾਲ ਹੀ ਕਿਉਂ ਰੜਕਦਾ? ਮਜੀਠੀਆ ਅਮ੍ਰਿਤਪਾਲ ਨੂੰ ਮਰਵਾਉਣਾ ਚਾਹੁੰਦਾ, ਉਸ ਪਰਿਵਾਰ ਨੂੰ ਮਰਵਾਉਣਾ ਚਾਹੁੰਦਾ ਮਜੀਠੀਆ। ਸਿੱਧਾ ਸਿੱਧਾ ਇਹਦਾ ਇਹ ਆ ਕਿ ਉਹ ਪਰਿਵਾਰ ਖਤਮ ਹੋਵੇ, ਕਿ ਉਹਨਾਂ ਦੀ ਪਾਰਟੀ ਖਤਮ ਹੋਵੇ ਤੇ ਸਾਡੀ ਪਾਰਟੀ ਚੜ੍ਹੇ। ਤੇ ਨਾ ਤੁਹਾਡੀ ਪਾਰਟੀ ਅੱਜ ਚੜ੍ਹੇ, ਨਾ ਕੱਲ੍ਹ ਚੜ੍ਹੇ। ਤੁਸੀਂ ਪਾਪਾਂ ਦਾ ਬੇੜੀਆਂ ਦੇ ਵਿੱਚ ਵੱਟੇ ਜੋ ਤੁਸੀਂ ਪਾਏ ਆ, ਜੋ ਤੁਸੀਂ ਪਾਪ ਕੀਤੇ ਆ, ਜੋ ਤੁਸੀਂ ਗੁਨਾਹ ਕੀਤੇ ਆ, ਉਹ ਨਹੀਂ ਲੱਥਣੇ। ਜਿੰਨੀਆਂ ਮਰਜ਼ੀਆਂ ਸਫਾਈਆਂ ਦੇ ਲਓ, ਜਿੰਨੀਆਂ ਮਰਜ਼ੀ ਕਿਰਦਾਰ ਕੁਸ਼ੀ ਕਰ ਲਓ, ਲੋਕ ਤੁਹਾਡੇ ਬਾਰੇ ਜਾਣਦੇ ਆ ਸਾਰਾ ਕੁਛ ਆ। ਕੱਲਾ ਕੱਲਾ ਬੱਚਾ ਜਾਣਦਾ। ਮਜੀਠੀਏ ਦਾ ਨਾਮ ਲੈ ਲਓ, ਹਰ ਇੱਕ ਬੱਚਾ ਦੱਸ ਦੂਗਾ ਕਿ ਮਜੀਠੀਆ ਕੌਣ ਆ। ਪਹਿਲਾਂ ਤੁਹਾਨੂੰ ਮੈਂ ਵੀਡੀਓ ਸੁਣਾ ਦਿੰਦਾ ਅਮਾਨ ਸਿੰਘ ਖਾਰਾ ਦੀ, ਵਕੀਲ ਸਾਹਿਬ ਦੀ, ਤੇ ਫਿਰ ਅੱਗੇ ਗੱਲਬਾਤ ਕਰਦੇ ਆ।
ਨਹੀਂ, ਕੋਈ ਲਿੰਕ ਨਹੀਂ ਭਾਈ ਅਮ੍ਰਿਤਪਾਲ ਸਿੰਘ ਦਾ ਕਿਸੇ ਗੈਂਗਸਟਰ ਨਾਲ। ਤੁਸੀਂ ਚਾਹੇ ਜੋ ਉਹ ਕੇਸ ਦੇ ਵਿੱਚ ਵੀ ਜੋ ਲਿਖਿਆ, ਜੋ ਝੂਠਾ ਲਿਖਿਆ ਹੋਇਆ ਅਰਸ਼ ਡਾਲੇ ਵਾਲੀ ਗੱਲ, ਉਹ ਵੀ ਝੂਠੀ ਹੈ। ਮੈਂ ਜੋ being chief spokesperson of Akali Dal Waris Punjab ਦੇ ਪਾਰਟੀ ਇਹ ਬਿਆਨ ਦਿੰਦਾ, ਕਿਸੇ ਗੈਂਗਸਟਰ ਨਾਲ ਕੋਈ ਲਿੰਕ ਨਹੀਂ, ਚਾਹੇ ਕੋਈ ਅਰਸ਼ ਡਾਲਾ ਹੋਵੇ ਜਾਂ ਕੋਈ ਹੋਰ ਹੋਵੇ, ਚਾਹੇ ਜੈਪਾਲ ਭੁੱਲਰ ਹੋਵੇ, ਕੋਈ ਲਿੰਕ ਨਹੀਂ ਭਾਈ ਅਮ੍ਰਿਤਪਾਲ ਸਿੰਘ ਦਾ। ਤਾਂ ਜੇਲ੍ਹ 'ਚ ਬੰਦ ਨੇ। ਉੱਥੇ ਜੇ ਤੁਸੀਂ ਡਿਬਰੂਗੜ੍ਹ 'ਚ ਜੇਲ੍ਹ 'ਚ ਜਾਓ, ਉੱਥੇ ਤਾਂ ਦੋ ਤਿੰਨ ਅੱਗੇ ਪਹਿਲਾਂ ਤਾਂ ਬਾਹਰ ਜਿਹੜੀ ਅਸਾਮ ਪੁਲਿਸ ਖੜ੍ਹੀ ਹੈ, ਨਾਲ ਹੀ ਜਿਹੜੇ ਕਮਾਂਡੋ ਹੁੰਦੇ CRPF ਦੇ, ਅੱਗੇ ਹੋਰ ਸਿਕਿਉਰਿਟੀ ਦੀ ਲੇਅਰ ਹੈ। ਉੱਥੇ ਦੇਖੋ, ਉੱਥੇ ਹੋ ਵੀ ਕੀ ਸਕਦਾ? ਕੋਈ ਇਹੋ ਜਿਹਾ ਲਿੰਕ ਨਹੀਂ ਹੋ ਸਕਦਾ, ਕੋਈ ਹੋਰ ਸਬੰਧ ਨਹੀਂ ਹੋ ਸਕਦਾ।
ਬਿਆਨ ਸੁਣ ਲਿਆ ਅਮਾਨ ਸਿੰਘ ਖਾਰਾ ਵਕੀਲ ਨੇ, ਜੋ ਅਮ੍ਰਿਤਪਾਲ ਸਿੰਘ ਦੇ ਬੁਲਾਰੇ ਵੀ ਨੇ ਪਾਰਟੀ ਦੇ, ਉਹਨਾਂ ਨੇ ਸਾਰਾ ਕੁਝ ਦੱਸ ਦਿੱਤਾ।
ਤੇ ਅੱਜ ਮਜੀਠੀਆ ਜਿੰਨਾ ਬਿਲਕ ਰਿਹਾ, ਮੈਨੂੰ ਲੱਗਦਾ ਕਿ ਸ਼ਾਇਦ ਮਜੀਠੀਏ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਕਿ ਗੋਲੀਆਂ ਲੈ ਕੇ ਸੌਂਦਾ ਹੋਊ ਨੀਂਦ ਦੀਆਂ, ਕਿਉਂਕਿ ਸਾਰਾ ਦਿਨ ਇਹਨੂੰ ਅੰਮ੍ਰਿਤਪਾਲ ਇਹਦੇ ਸੁਪਨੇ ਦੇ ਵਿੱਚ ਵੀ ਆਉਂਦਾ ਹੋਊਗਾ। ਇਹਦੀ ਛਾਤੀ ਤੇ ਘੋੜੇ ਚੜ੍ਹਦੇ ਹੋਣਗੇ ਕਿ ਅੰਮ੍ਰਿਤਪਾਲ ਇੱਧਰੋਂ ਆ ਗਿਆ, ਅੰਮ੍ਰਿਤਪਾਲ ਇੱਧਰੋਂ ਆ ਗਿਆ। ਮਜੀਠੀਆ, ਐਡਾ ਤੈਨੂੰ ਕਾਹਦਾ ਡਰ ਸਤਾ ਰਿਹਾ ਅੰਮ੍ਰਿਤਪਾਲ ਤੋਂ ਕਿ ਅੰਮ੍ਰਿਤਪਾਲ ਨੇ ਇਹ ਕਹਿ ਦਿੱਤਾ ਕਿ ਤੁਸੀਂ ਆਪਣੇ ਆਪ ਜਰਨੈਲ ਬਣੇ ਬੈਠੇ ਹੋ। ਜਰਨੈਲ ਉਹ ਹੁੰਦਾ ਜਿਹੜਾ ਕੌਮ ਦੀ ਖਾਤਰ ਕੁਝ ਕਰੇ, ਪਰ ਚਿੱਟਾ ਵੇਚਣ ਵਾਲਾ ਜਰਨੈਲ ਨਹੀਂ ਹੋ ਸਕਦਾ। ਇਹ ਅੰਮ੍ਰਿਤਪਾਲ ਨੇ ਇਹ ਗੱਲਾਂ ਕਹੀਆਂ ਸੀ। ਇਸ ਕਰਕੇ ਤੁਹਾਡੇ ਇਹ ਗੱਲਾਂ ਜਿਹੜੀਆਂ ਹਾਜ਼ਮ ਨਹੀਂ ਆ ਰਹੀਆਂ, ਤੁਸੀਂ ਦਬਾਉਣਾ ਚਾਹੁੰਦੇ ਹੋ। ਤੁਸੀਂ ਸਮਝਿਆ ਕਿ ਅਰਵਿੰਦ ਕੇਜਰੀਵਾਲ ਮੈਥੋਂ ਮਾਫੀ ਮੰਗ ਲਿਆ, ਮਾਫੀ ਮੰਗ ਗਿਆ ਤੇ ਤਰਸੇਮ ਸਿੰਘ ਅਤੇ ਉਹਦਾ ਪਰਿਵਾਰ ਤੇ ਅੰਮ੍ਰਿਤਪਾਲ ਦਾ ਪਰਿਵਾਰ ਮਾਫੀ ਮੰਗ ਲੇ। ਤੂੰ ਵੱਖ-ਵੱਖ ਵੀਡੀਓ ਦੇ ਵਿੱਚ ਕਹਿਣਾ ਗਾ, ਜੇਕਰ ਹੁਣ ਮੇਰੇ ਖਿਲਾਫ ਬੋਲੇ ਤਾਂ ਮੈਂ ਹੋਰ ਵੀਡੀਓ ਪਾਊਂ, ਹੁਣ ਮੇਰੇ ਖਿਲਾਫ ਬੋਲੇ ਮੈਂ ਹੋਰ ਵੀਡੀਓ ਪਾਊਂ। ਮਜੀਠੀਆ, ਸਾਰੀਆਂ ਚੱਕ ਲਿਆ ਵੀਡੀਓ ਜਿੰਨੀਆਂ ਤੇਰੇ ਕੋਲੇ ਪਈਆਂ, ਰਹਿ ਨਾ ਜਾਵੇ। ਜਿੰਨਾ ਕੁਛ ਕਰਨਾ ਤੂੰ ਕਰ ਲਾ। ਇਹ ਤੇਰਾ ਇਸ ਤਰ੍ਹਾਂ ਖਹਿੜਾ ਨਹੀਂ ਛੁੱਟਣਾ, ਇਸ ਤਰ੍ਹਾਂ ਤੁਸੀਂ ਨਹੀਂ ਜਿੱਤਣਾ। ਤੁਸੀਂ ਪੈਰ ਕੁਹਾੜਾ ਆਪਣੇ ਆਪ ਮਾਰ ਰਹੇ ਹੋ। ਕਹਿੰਦੇ ਹੁੰਦੇ ਨਾ, ਪ੍ਰਮਾਤਮਾ ਜਦੋਂ ਮਾਰਦਾ, ਮੱਤ ਮਾਰਦਾ। ਮੱਤ ਤਾਂ ਤੁਹਾਡੀ ਬੁੱਧੀ ਵੀ ਮਰ ਗਈ ਆ। ਤੁਹਾਡਾ ਜਿਹੜਾ ਦਿਮਾਗ ਆ, ਉਹ ਤਾਂ ਮਾਰ ਹੀ ਦਿੱਤਾ ਪ੍ਰਮਾਤਮਾ ਨੇ। ਜਿਹੜੀ ਹੁਣ ਮੈਂ ਕਹਿ ਦੂੰ ਤੁਹਾਡੀ ਬੁੱਧੀ ਭ੍ਰਿਸ਼ਟ ਹੋ ਚੁੱਕੀ ਆ। ਹੁਣ ਤੁਹਾਨੂੰ ਮੈਂ ਇਸ ਮਜੀਠੀਏ ਦੀ ਵੀਡੀਓ ਸੁਣਾਉਣਾ ਪਹਿਲਾਂ, ਫਿਰ ਅੱਗੇ ਆਪਾਂ ਗੱਲਬਾਤ ਕਰਦੇ ਹਾਂ।
ਰੰਗ ਰੂਪ ਕੁਝ ਹੋਰ ਵਿਖਾਇਆ ਜਾਂਦਾ ਸੀ, ਮਗਰ ਅਸਲੀਅਤ ਬਿਲਕੁਲ ਮੀਲੋਂ ਮੀਲ ਦੂਰ ਸੀ। ਜੇ ਇਹ ਲੋਕਾਂ ਦਾ ਨਸ਼ਾ ਛਡਾਉਂਦਾ ਸੀ ਤੇ ਆਪਦੇ ਭਰਾ ਦਾ ਨਾ ਛਡਾਇਆ ਗਿਆ ਇਹ ਤੋਂ। ਔਰ ਹੁਣ ਮੈਂ ਤਾਂ ਨਹੀਂ ਕਹੀ ਇਹ ਗੱਲਾਂ, ਤਾਂ ਜਿਹੜੀ ਦਲਜੀਤ ਕਲਸੀ ਆ, ਉਹ ਦੂਜੇ ਦੀ ਆ, ਕੀ ਨਾਂ, ਪ੍ਰਧਾਨ ਮੰਤਰੀ ਬਾਜੇਕੇ ਦੀ, ਕਿ ਉਹ ਟ੍ਰੈਮਾਡੋਲ ਚ, ਮੈਂ ਨਹੀਂ ਕਹਿ ਰਿਹਾ ਭਾਈ, ਮੇਰੇ ਐਵੇਂ ਖੂਨ ਦੇ ਪਿਆਸੇ ਤੁਸੀਂ ਹੋ ਜਾਂਦੇ ਹੋ। ਇਹ ਤਾਂ ਤੁਹਾਡੇ ਸਾਥੀ ਕਹਿ ਰਹੇ ਆ, ਆਹ ਜਿਹੜੇ ਹਰੀਨੌ ਵਾਲੇ ਵੀ ਤੁਹਾਡੇ ਸਾਥੀ ਸਨ। ਹੁਣ ਤੁਸੀਂ ਅਗਲੀ ਵੀਡੀਓ ਵੇਖਿਓ ਕਿ ਇਹ ਬੰਦਾ ਕਿਉਂ ਮੈਂ ਕਹਿ ਰਿਹਾ, ਇਹ ਪਹਿਲਾਂ ਵੀ ਕਾਂਗਰਸ ਦਾ ਪਰਿਵਾਰ ਰਿਹਾ। ਇਹ ਨਹੀਂ ਕਿ ਮੈਂ ਕਾਂਗਰਸ ਨੂੰ ਕੋਈ ਭੰਡਣਾ ਚਾਹ ਰਿਹਾ, ਮਗਰ ਮਨ ਦੀ ਉਹ ਸਥਿਤੀ ਨਹੀਂ ਬਦਲੀ, ਗਾਤਰਾ ਪਾ ਲਿਆ, ਮਗਰ ਹਲੇ ਗੁਰਸਿੱਖੀ ਅੰਦਰੋਂ ਨਹੀਂ ਆਈ। ਉੱਤੋਂ ਪਹਿਰਾਵੇ ਨਾਲ ਤੁਸੀਂ ਗੁਰਸਿੱਖ ਨਹੀਂ ਹੋ ਜਾਣੇ। ਤੁਹਾਡੀ ਹਰਕਤਾਂ ਵੇਖੋ, ਝੂਠ ਕਿਸ ਕਿਸਮ ਦਾ ਬੋਲਦੇ ਹੋ।
ਆਪਣਾ ਝਾਤੀ ਮਾਰ, ਆਪਣੇ ਪਿਛੋਕੜ ਵੱਲ ਝਾਤੀ ਮਾਰ ਕਿ ਤੁਸੀਂ ਕੀ ਕੀਤਾ, ਤੁਸੀਂ ਕੀ ਘਾਣ ਕੀਤਾ ਸਿੱਖ ਕੌਮ ਦਾ। ਆਰ ਕੇ ਧਵਨ ਨੂੰ ਕਿਹਨੇ ਚਿੱਠੀਆਂ ਲਿਖੀਆਂ? ਇੰਦਰਾ ਗਾਂਧੀ ਨੂੰ ਕਿਹਨੇ ਚਿੱਠੀਆਂ ਲਿਖ ਲਿਖ ਦਰਬਾਰ ਸਾਹਿਬ ਤੇ ਹਮਲਾ ਕਰਵਾਇਆ? ਇਹ ਇਕੱਲਾ ਕਾਂਗਰਸ ਦੋਸ਼ੀ ਨਹੀਂ, ਇਹਦੇ ਵਿੱਚ ਅਕਾਲੀ ਦਲ ਦੋਸ਼ੀ ਆ ਬਰਾਬਰ ਦਾ, ਇਹਦੇ ਵਿੱਚ ਭਾਜਪਾ ਦੋਸ਼ੀ ਆ, ਇਹਦੇ ਵਿੱਚ ਹਰਕ੍ਰਿਸ਼ਨ ਸੁਰਜੀਤ ਵਰਗੇ ਦੋਸ਼ੀ ਆ।
ਤੇ ਤੁਸੀਂ ਆਪਣੇ ਆਪ ਨੂੰ ਸੁਚੱਜੇ ਮੰਨਦੇ ਹੋ, ਸੁੱਚੇ ਮੰਨਦੇ ਹੋ ਕਿ ਸਾਡਾ ਕਿਸੇ ਨੂੰ ਪਤਾ ਨਹੀਂ। ਕਿਤਾਬਾਂ ਲਿਖੀਆਂ ਪਈਆਂ ਐਡੀਆਂ ਐਡੀਆਂ ਮੋਟੀਆਂ ਮੋਟੀਆਂ ਕਿਤਾਬਾਂ ਤੁਹਾਡੇ ਉੱਤੇ। ਤੁਸੀਂ ਸੰਤ ਭਿੰਡਰਾਂ ਵਾਲੇ ਨੂੰ ਮਰਵਾਉਣ ਦੇ ਵਾਸਤੇ 50 ਲੱਖ ਦੀ ਸੁਪਾਰੀ ਦਿੰਦੇ ਹੋ ਅਕਾਲੀ ਦਲ, 50 ਲੱਖ ਦੀ ਸੁਪਾਰੀ ਸੰਤਾਂ ਨੂੰ ਸ਼ਹੀਦ ਕਰਵਾਉਣ ਦੇ ਵਾਸਤੇ। ਤੇ ਤੁਹਾਡਾ ਜੀਜਾ ਜਿਹੜਾ ਕਿ ਸੁਖਬੀਰ ਬਾਦਲ ਆ, ਭਾਈ ਜਗਤਾਰ ਸਿੰਘ ਹਵਾਰੇ ਨੂੰ ਕਾਤਲ ਕਹਿ ਰਿਹਾ ਕਿ ਕਾਤਲ ਪੰਜਾਬ ਦੀ ਧਰਤੀ ਤੇ ਨਹੀਂ ਆਉਣਾ ਚਾਹੀਦਾ, ਤੇ ਤੂੰ ਪਾ ਰਿਹਾ ਬਲਵੰਤ ਸਿੰਘ ਰਾਜੋਆਣੇ ਨੂੰ ਜੱਫੀਆਂ। ਤੇ ਰਾਜੋਆਣਾ ਤੇ ਭਾਈ ਜਗਤਾਰ ਸਿੰਘ ਹਵਾਰਾ ਨੇ ਕੀ ਕੀਤਾ? ਦੋਨਾਂ ਦਾ ਬਰਾਬਰ ਹੀ ਕੀਤਾ ਨਾ ਦੋਨਾਂ ਨੇ ਬੇਅੰਤੇ ਨੂੰ। ਉਹਨੂੰ ਤੂੰ ਜੱਫੀਆਂ ਪਾ ਰਿਹਾ ਤੇ ਉਹ ਕਹਿੰਦੇ ਕਾਤਲ ਨਹੀਂ, ਤੇ ਉਹ ਕਹਿੰਦਾ ਮੈਂ ਕਾਤਲ ਕੀਤਾ ਗਾ, ਉਹਨੇ ਕੋਈ ਦਲੀਲ ਅਪੀਲ ਨਹੀਂ ਕੀਤੀ। ਭਾਈ ਬਲਵੰਤ ਸਿੰਘ ਰਾਜੋਆਣਾ ਕਹਿੰਦਾ ਮੈਂ ਹਿੱਕ ਠੋਕ ਕੇ ਕਹਿਣਾ ਗਾ ਕਿ ਮੈਂ ਬੇਅੰਤੇ ਬੁੱਚੜ ਨੂੰ, ਜਿਹੜਾ ਕਿ ਭਾਈ ਦਿਲਾਵਰ ਸਿੰਘ ਨੇ ਸੋਧਿਆ, ਅਸੀਂ ਉਹਦਾ ਸਹਿਯੋਗ ਦਿੱਤਾ, ਉਹਨੂੰ ਮਾਰਨ ਦੇ ਵਿੱਚ ਸਹਾਈ ਆ, ਤੇ ਉਹਨੇ ਕੋਈ ਵਕੀਲ ਨਹੀਂ ਕੀਤਾ। ਉਹ ਕਹਿੰਦਾ ਮੈਨੂੰ ਚਾਹੇ ਫਾਂਸੀ ਦੀ ਸਜ਼ਾ ਅੱਜ ਦੇ ਦਿਓ। ਉਹਨੂੰ ਤੁਸੀਂ ਜੱਫੀਆਂ ਪਾਉਂਦੇ ਹੋ, ਉਹ ਕਾਤਲ ਨਹੀਂ, ਤੇ ਤੁਸੀਂ ਜਗਤਾਰ ਸਿੰਘ ਹਵਾਰਾ ਕਾਤਲ ਹੋ ਗਿਆ। ਲੱਖ ਦੀ ਲਾਹਨਤ ਆ ਤੁਹਾਡੇ ਇਹੋ ਜਿਹਿਆਂ ਦੀ। ਤੁਹਾਨੂੰ ਇੱਕ ਵੀਡੀਓ ਹੋਰ ਸੁਣਾ ਕੇ ਫਿਰ ਅੱਗੇ ਗੱਲਬਾਤ ਕਰਦੇ ਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਘੱਟੋ ਘੱਟ ਕਮੈਂਟ ਤਾਂ ਕਰ ਦਿਆ ਕਰੋ। ਪਤਾ ਨਹੀਂ ਕਿੱਥੇ ਸੁੱਤੇ ਰਹਿੰਦੇ ਹੋ ਤੁਸੀਂ। ਇਸ ਕਰਕੇ ਸਾਡੀ ਸਿੱਖ ਕੌਮ ਪਿੱਛੇ ਆ, ਕਿਉਂਕਿ ਅਸੀਂ ਇਹਨਾਂ ਨਿੰਦਕਾਂ ਦੇ, ਇਹਨਾਂ ਦੁਸ਼ਟਾਂ ਦੇ ਜਿਹੜਾ ਧੱਕੇ ਚੜ੍ਹ ਚੁੱਕੇ ਆ। ਇਹਦੀ ਮੈਂ ਇੱਕ ਆਵਾਜ਼ ਹੋਰ ਸੁਣਾ ਦੇਵਾਂ।
ਤੁਹਾਨੂੰ ਚੈਨ ਨਹੀਂ ਆਉਣਾ, ਵਿਖਾ ਭਾਈ ਜਿਹੜੀ ਵੀਡੀਓ ਵਿਖਾਉਣੀ। ਮਗਰ ਹੁਣ ਤੁਸੀਂ ਵੀਡੀਓ ਹੀ ਵੇਖ ਲਿਓ ਕਿ ਤੁਹਾਨੂੰ ਚੈਨ ਨਹੀਂ ਆਉਣਾ। ਵਿਖਾ ਭਾਈ ਜਿਹੜੀ ਵੀਡੀਓ ਵਿਖਾਉਣੀ ਆ। ਮੇਨ ਹੀ ਵਿਖਾ, ਇਹਨਾਂ ਦਾ ਧਿਆਨ ਉੱਥੇ ਹੀ ਭਟਕਦਾ ਫਿਰਦਾ ਆ। ਧਿਆਨ ਨਾਲ ਵੇਖਿਓ, ਫਿਰ ਬਾਅਦ ਚ ਨਾ ਕਹੋ ਕੌਣ ਹੈ, ਕੌਣ ਹੈ, ਕੌਣ ਹੈ।
ਲੋਕ ਕਮੈਂਟਾਂ 'ਚ ਕਹਿ ਰਹੇ ਆ, ਬਿਕਰਮ ਮਜੀਠੀਏ ਨੇ ਭੁੱਲ ਕੇ ਆਪਦੀ ਵੀਡੀਓ ਪਾ ਦਿੱਤੀ। ਲੋਕ ਤਾਂ ਇਹ ਗੱਲ ਕਹਿ ਰਹੇ ਆ, ਤੇ ਤੂੰ ਕਹਿ ਰਿਹਾ ਕਿ ਭਾਈ ਅਮ੍ਰਿਤਪਾਲ ਸਿੰਘ ਦਾ ਭਰਾ ਗਾ। ਐ ਜਿਹੀ ਵੀਡੀਓ, ਨਾ ਉਹਦਾ ਮੂੰਹ ਆ, ਨਾ ਉਹਦਾ ਸਿਰ ਆ। ਜਾਂ ਤਾਂ ਫਿਰ ਕਰ ਕਲੀਅਰ ਪੂਰਾ ਦਿਖਾ। ਤੇ ਉਹ ਕਹਿੰਦੇ ਹੁੰਦੇ ਕਿ ਸੱਚ ਤਾਂ ਬੋਲੇ ਸਾਣਨੀ ਕੀ ਬੋਲੇ, ਜਿਹਦੇ 3700 ਸੇਕ ਆ। ਸੱਚ ਤਾਂ ਬੋਲੇ, ਸਾਣਨੀ ਕੀ ਬੋਲੇ। ਉਹ ਤੁਸੀਂ ਬੋਲਣ ਨੂੰ ਮਰਦੇ ਹੋ, ਤੁਸੀਂ ਪੰਜਾਬ ਦਾ ਬੇੜਾ ਗਰਕ ਕਰਨ ਦੇ ਵਿੱਚ ਤੁਸੀਂ ਸਹਾਈ ਹੋਏ ਹੋ। ਤੂੰ ਆਪਣੀ ਸਿਕਿਉਰਿਟੀ ਲੈਣ ਦੇ ਲਈ, ਜ਼ੈਡ ਸੁਰੱਖਿਆ ਲੈਣ ਦੇ ਲਈ ਤਰਲ ਮੱਸੀ ਹੋ ਰਿਹਾ। ਭਗਵੰਤ ਮਾਨ ਨੇ ਮੇਰੀ ਸਿਕਿਉਰਿਟੀ ਘਟਾਤੀ ਜੀ, ਮੈਨੂੰ ਇਹ ਮਰਵਾਉਣ ਦਾ ਉਹ ਆ। ਤੁਹਾਡੇ ਮਰੇ ਹੋਏ ਸੱਪਾਂ ਨੂੰ ਮਾਰ ਕੇ ਕੀ ਲੈਣਾ? ਤੁਸੀਂ ਤਾਂ ਪਹਿਲੇ ਰੱਬ ਦੇ ਮਾਰੇ ਹੋ। ਪਹਿਲਾਂ ਰੱਬ ਨੇ ਤੁਹਾਨੂੰ ਹੁਣ ਕੁਰਲਾ ਕੁਰਲਾ ਕੇ ਮਰਨਾ। ਪ੍ਰਕਾਸ਼ ਬਾਦਲ ਜਾਂਦਾ ਜਾਂਦਾ ਜਿਹੜਾ ਕਿ ਤੁਸੀਂ 90 ਸਾਲ ਦੀ ਉਮਰ ਦੇ ਵਿੱਚ ਉਹਨੂੰ ਹਾਰ ਦਾ ਮੂੰਹ ਦੇਖ ਕੇ ਉਹਨੂੰ ਇਸ ਦੁਨੀਆ ਤੋਂ ਜਾਣਾ ਪਿਆ। ਇਹ ਪਰਮਾਤਮਾ ਦੀ ਸਭ ਤੋਂ ਵੱਡੀ ਜਿਹੜੀ, ਆਪਾਂ ਇਹ ਕਹਿ ਲਈਏ ਕਿ ਤੁਹਾਡੇ ਉੱਤੇ ਗਾਜ ਡਿੱਗੀ ਆ। ਪੰਜ ਵਾਰੀ ਮੁੱਖ ਮੰਤਰੀ ਬਣਿਆ ਹੋਵੇ, MLA ਰਿਹਾ ਹੋਵੇ, ਮੰਤਰੀ ਰਿਹਾ ਹੋਵੇ ਤੇ ਜਾਂਦੇ ਜਾਂਦੇ MLA ਦੀ ਸੀਟ ਹਾਰ ਗਿਆ। ਕਿੱਡੀ ਸ਼ਰਮ ਦੀ ਗੱਲ ਆ। ਤੁਹਾਡੀਆਂ ਕਰਤੂਤਾਂ ਨੰਗੀਆਂ ਕਰਨੀਆਂ, ਮੇਰੇ ਕੋਲੇ ਬੜਾ ਕੁਝ ਪਿਆ ਗਾ, ਜੋ ਕੁਝ ਤੁਹਾਡੇ ਪ੍ਰਕਾਸ਼ ਬਾਦਲ ਨੇ ਕੀਤਾ। ਤੇ ਬਾਕੀ ਤੁਸੀਂ, ਤੇਰਾ ਜੀਜਾ ਸਾਰਾ ਕੁਝ ਮੰਨ ਹੀ ਗਿਆ। ਤੇ ਅੱਜ ਤੁਹਾਡੇ ਕੌਲੀ ਚਮਚੇ ਜਿਹੜੇ ਨੇ, ਉਹ ਬੜੇ ਗੜਗੜ ਗਾਉਂਦੇ ਪਏ ਨੇ ਕਿ ਆਪਣੇ ਆਪ ਨੂੰ ਤੂੰ ਬੜਾ ਪੰਥਕ ਕਹਾਉਣਾ ਗਾ, ਹੁਣ ਤੱਕ ਦਾੜ੍ਹੀ ਬੰਨ੍ਹ ਕੇ ਰੱਖਦਾ ਸੀ, ਆਹ ਹੁਣ ਖੁੱਲ੍ਹੀ ਛੱਡਣ ਲੱਗ ਪਿਆ। ਤੇ ਇਸ ਕਰਕੇ ਜਿਹੜਾ ਇਹ ਕਾਵਾਂ ਰੋਲੀ ਆ, ਮਜੀਠੀਏ ਨੇ ਕਿਉਂ ਪਾਈ ਆ, ਮਜੀਠੀਏ ਨੂੰ ਕਿਉਂ ਦੁੱਖ ਲੱਗਦਾ ਭਾਈ ਅਮ੍ਰਿਤਪਾਲ ਸਿੰਘ ਤੋਂ? ਉਹਨਾਂ ਦੀ ਪਾਰਟੀ ਨੂੰ ਦੁੱਖ ਲੱਗਦਾ ਕਿ ਇਹਨਾਂ ਨੂੰ ਐਂ ਆ ਕਿ ਅਸੀਂ ਪਤਾ ਨਹੀਂ 2027 ਦੇ ਵਿੱਚ ਅਸੀਂ ਸਰਕਾਰ ਬਣਾ ਲਾਂਗੇ। ਭੁੱਲ ਜਾਓ, ਉਹ ਗੱਲ ਕਹਿੰਦੇ ਹੁੰਦੇ ਆ, ਖੁਸਰਿਆਂ ਦੇ ਬੱਚਾ ਹੋ ਸਕਦਾ, ਮੁੰਡਾ ਹੋ ਸਕਦਾ, ਪਰ ਤੁਹਾਨੂੰ ਕੁਰਸੀ ਨਹੀਂ ਮਿਲਦੀ, ਤੁਹਾਡੇ ਪੱਲੇ ਨਹੀਂ ਕੁਝ ਪੈਣਾ। ਉਹ ਦਿਨ ਭੁੱਲ ਜਾਓ ਜਦੋਂ ਤੁਸੀਂ ਚੰਮ ਦੀਆਂ ਚਲਾਈਆਂ ਸੀ, ਨੌਜਵਾਨਾਂ ਦਾ ਘਾਣ ਕੀਤਾ ਸੀ। ਪੰਜਾਬ ਦੇ ਵਿੱਚ ਚਿੱਟਾ ਕਿਹਨੇ ਵਰਤਾਇਆ? ਪੰਜਾਬ ਦੇ ਵਿੱਚ ਝੂਠੇ ਪੁਲਿਸ ਮੁਕਾਬਲੇ ਸਭ ਤੋਂ ਪਹਿਲਾਂ ਕਿਹਨੇ ਬਣਾਇਆ? ਬਾਬਾ ਬੂਝਾ ਸਿੰਘ ਦਾ ਕਿਹਨੇ ਝੂਠਾ ਪੁਲਿਸ ਮੁਕਾਬਲਾ ਬਣਾਇਆ? ਇਹ ਸਾਰੇ ਲੋਕਾਂ ਨੂੰ ਪਤਾ ਹੈਗਾ ਤੁਹਾਡੀਆਂ ਕਰਤੂਤਾਂ ਨੂੰ। ਤੁਸੀਂ ਢਕੇ ਰਹੋ। ਜਲਿਆਂਵਾਲੇ ਬਾਗ ਦਾ ਬਾਰ-ਬਾਰ ਫੇਰ ਅਸੀਂ ਜ਼ਿਕਰ ਕਰਦੇ ਆ ਕਿ ਕਿਹਦੇ ਘਰੇ, ਤੁਹਾਡੇ ਘਰੇ ਡਿਨਰ ਕਿਹਨੇ ਕੀਤਾ ਸੀ, ਕਿਹਨੂੰ ਤੁਸੀਂ ਰੋਟੀ ਛਕਾਈ ਸੀ। ਲੱਖਾਂ ਬੰਦਿਆਂ ਨੂੰ, ਜਿਹੜਾ ਨਿਰਦੋਸ਼ੀਆਂ ਨੂੰ ਮਾਰਨ ਵਾਲਾ ਡਾਇਰ ਨੂੰ ਤੁਸੀਂ ਰੋਟੀ ਛਕਾਓ, ਉਹੋ ਜਿਹੇ ਪਾਪੀ ਨੂੰ। ਤੇ ਤੁਸੀਂ ਅੱਜ ਆਪਣੇ ਆਪ ਨੂੰ ਵੱਡੇ ਹਿਤੈਸ਼ੀ ਕਹਾਉਂਦੇ ਸਿੱਖ ਪੰਥ ਦੇ, ਤੇ ਤੁਸੀਂ ਦੋਗਲੇ ਬੰਦੇ ਹੋ, ਗਿਰਗਿਟ ਵਾਲਾ ਕੰਮ ਆ ਤੁਹਾਡਾ। ਉਹ ਗੱਲ ਆ ਕਿ ਗੰਗਾ ਗਏ ਤਾਂ ਗੰਗਾ ਰਾਮ, ਜਮਨਾ ਗਏ ਤਾਂ ਜਮਨਾ ਪਾਰ ਆ, ਇਸ ਤਰ੍ਹਾਂ ਕੋਈ ਕਹਾਵਤ ਆ। ਤੁਹਾਡਾ ਉਹ ਹਾਲ ਆ। ਜੇ ਤੁਸੀਂ ਹਿੰਦੂਆਂ ਤੇ ਜਾਂਦੇ ਹੋ, ਤੁਸੀਂ ਉਹ ਜਿਹਾ ਜੈ ਸ੍ਰੀ ਰਾਮ ਦਾ ਨਾਅਰਾ ਲਾਉਂਦੇ ਹੋ ਉੱਥੇ ਜਾ ਕੇ, ਸਿੱਖਾਂ ਦੇ ਵਿੱਚ ਆ ਕੇ ਕਰਦੇ ਹੋ ਗਰਮ ਖੇਲੇ ਉੱਤੇ ਤੇ ਖਾਲਿਸਤਾਨ ਦਾ ਨਾਅਰਾ ਲਾਉਂਦੇ ਹੋ, ਦੂਜੇ ਪਾਸੇ ਕੁਝ ਕੁਝ ਕਰਦੇ ਹੋ, ਕੁਝ ਕੁਝ ਕਰਦੇ ਹੋ।
ਵਿਕਰਮ ਮਜੀਠੀਆ ਨੇ ਭਾਈ ਅਮ੍ਰਿਤਪਾਲ ਤੇ ਉਹਨਾਂ ਦੇ ਪਰਿਵਾਰ ਦੇ ਉੱਤੇ ਵੱਡਾ ਇਲਜ਼ਾਮ ਲਾਇਆ ਕਿ ਇਹ ਢੋਂਗੀ ਹੈ, ਨਕਲੀ ਹੈ, ਧੋਖੇਬਾਜ਼ ਹੈ। ਇਹ ਪੂਰਾ ਪਰਿਵਾਰ ਚਿੱਟੇ ਦਾ ਧੰਦਾ ਕਰਦਾ ਹੈ, ਚਿੱਟੇ ਦੇ ਨਸ਼ੇ 'ਚ ਮੁਲੱਵਸ ਹੈ। ਵਿਕਰਮ ਮਜੀਠੀਆ ਇਹ ਗੱਲ ਕਰਦਿਆਂ ਭੁੱਲ ਗਿਆ ਸੀਗਾ ਕਿ ਉਹਨਾਂ ਦੇ ਉੱਤੇ, ਆਪਣੇ ਉੱਤੇ ਕਿਸ ਤਰ੍ਹਾਂ ਦੇ ਇਲਜ਼ਾਮਾਤ ਲੱਗੇ ਹੈਗੇ ਆ। ਕਿਸੇ ਵੀਰ ਨੇ ਵਿਕਰਮ ਮਜੀਠੀਆ ਦੀ ਵੀਡੀਓ ਦੇ ਥੱਲੇ ਲਿਖਿਆ ਸੀਗਾ ਕਿ ਸ਼ਾਇਦ ਗਲਤੀ ਦੇ ਨਾਲ ਇਹ ਕੋਈ ਪੋਸਟ ਪੈ ਗਈ ਹੈ, ਇਹ ਪਾਉਣਾ ਨਹੀਂ ਚਾਹੁੰਦਾ। ਆਵਾਮ ਨੂੰ ਸਾਰੀ ਅਸਲੀਅਤ ਮੌਜੂਦ, ਜੇਹੜੀ ਮੌਜੂਦਾ ਸੂਰਤ-ਹਾਲ ਹੈ, ਉਸ ਦੇ ਬਾਰੇ ਮੁਕੰਮਲ ਜਾਣਕਾਰੀ ਹੈ। ਆਵਾਮ ਜਾਣਦੀ ਹੈ ਕਿੰਨਾ ਕੁ ਸੱਚਾ ਹੈ, ਕਿੰਨਾ ਕੁ ਖਰਾ ਹੈ, ਕਿਹੜਾ ਕਿਸ ਚੀਜ਼ 'ਚ ਮੁਲੱਵਸ ਹੈਗਾ।
ਤੇ ਭਾਈ ਅਮ੍ਰਿਤਪਾਲ ਦੇ ਵਕੀਲ ਬੁਲਾਰੇ ਮਾਨ ਸਿੰਘ ਖਾਰਾ ਨੇ ਵੀ ਇਸ ਚੀਜ਼ ਦੀ ਤਸਦੀਕ ਕਰ ਦਿੱਤੀ ਕਿ ਉਹਨਾਂ ਦਾ ਕਿਸੇ ਵੀ ਗੈਂਗਸਟਰ ਨਾਲ ਕੋਈ ਤਾਲੁਕ ਨਹੀਂ, ਕਿਸੇ ਨਸ਼ੇ ਦੇ ਵਿੱਚ ਉਹ ਮੁਲੱਵਸ ਨਹੀਂ। ਇਹ ਸਰਾਸਰ ਬੇਬੁਨਿਆਦ ਤੇ ਝੂਠਾ ਇਲਜ਼ਾਮ ਹੈਗਾ ਵਾ ਉਹਨਾਂ ਨੂੰ ਡੀਫੇਮ ਕਰਨੇ ਵਾਸਤੇ, ਆਵਾਮ ਦੇ ਵਿੱਚ ਉਹਨਾਂ ਦੀ ਮਕਬੂਲੀਅਤ ਘੱਟ ਕਰਨੇ ਲਈ, ਲੋਕਾਂ ਦੇ ਦਿਲਾਂ 'ਚ ਨਫ਼ਰਤ ਪਾਉਣ ਲਈ। ਅਗਰ ਤੁਸੀਂ ਵੀਡੀਓ ਸੁਣੀ, ਤੁਹਾਡੀ ਕੀ ਰਾਏ ਹੈ? ਕਮੈਂਟਸ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।